ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਕੱਲ੍ਹ ਇੱਕ ਕਾਫੀ ਮੁੱਦਾ ਆਲ ਓਵਰ ਚੱਲ ਰਿਹਾ ਸੀਗਾ, ਜਿਹੜੀ ਇੱਕ ਲੜਕੀ ਹੈ ਕੰਚਨ ਕੁਮਾਰੀ, ਜਿਹਦਾ ਇੰਸਟਾ ਤੇ ਨਾਂ ਹੈਗਾ ਕਮਲਾ ਕਮਲਾ ਕੌਰ ਅ, ਕਮਲਾ ਕੌਰ ਭਾਬੀ, ਉਹਦੇ ਰਿਗਾਰਡਿੰਗ ਜਿਹੜਾ ਸੀ ਐਫ ਆਈ ਆਰ ਦਰਜ ਕੀਤਾ ਸੀ, ਉਹਦੇ ਹੀ ਡਿਟੇਲ 'ਚ ਅੱਜ ਮੈਂ ਇੱਕ ਪ੍ਰੈਸ ਕਾਨਫਰੰਸ ਰੱਖੀ ਹੈ। ਇਨੀਸ਼ੀਅਲੀ ਸਾਨੂੰ ਗਿਆਰਾਂ ਤਰੀਕ ਨੂੰ ਸ਼ਾਮ ਨੂੰ ਅਰਾਊਂਡ ਸੱਤ ਸਵਾ ਸੱਤ ਵਜੇ ਸਾਡੇ ਡਿਸਟ੍ਰਿਕਟ ਕੰਟਰੋਲ ਰੂਮ ਤੇ ਕਾਲ ਆਈ ਸੀਗੀ ਕਿ ਜਿਹੜਾ ਆਦੇਸ਼ ਹਸਪੀਟਲ ਹੈ, ਜਿਹੜਾ ਕੈਂਟ ਏਰੀਆ ਦੇ ਜੁਰਿਸਡਿਕਸ਼ਨ 'ਚ ਪੈਂਦਾ ਹੈ, ਉਹਦੀ ਪਾਰਕਿੰਗ 'ਚ ਇੱਕ ਅ, ਗੱਡੀ ਹੈ P B P B ten F W nine one seven nine Eon ਗੱਡੀ, ਉਹਦੇ 'ਚ ਇੱਕ ਲੇਡੀ ਦੀ ਡੈੱਡ ਬੋਡੀ ਹੈ ਔਰ ਉਹਦੀ ਇੱਕ ਡੈੱਡ ਬੋਡੀ ਪਈ ਹੈ ਤੇ ਗੱਡੀ 'ਚ ਥੋੜਾ ਬਲੱਡ ਵੀ ਸਪਿਲ ਆਊਟ ਹੋ ਰਿਹਾ, ਬੜੀ ਫਾਊਲ ਸਮੈਲ ਆ ਰਹੀ ਹੈ। ਤੇ immediately S H O Cantt, D S P city two, ਜਿਹੜੇ ਡੀਐਸਪੀ ਫੋਰੈਂਸਿਕ ਮਨਜੀਤ ਸਿੰਘ ਹੈ, ਉਹਨਾਂ ਕੋਲ ਇਸ ਟਾਈਮ ਚਾਰਜ ਹੈ, ਐਸਪੀ ਸਿਟੀ, ਇਹ ਸਾਰੀ ਸਾਡੀ ਟੀਮਾਂ ਮੌਕੇ ਤੇ ਪਹੁੰਚੀਆਂ ਤੇ ਅ, ਜਿਹੜਾ ਸੀਨ ਆਫ ਕ੍ਰਾਈਮ ਨੂੰ ਦੇਖਦੇ ਹੋਏ ਸਾਡੀ ਫੋਰੈਂਸਿਕ ਟੀਮ ਨੂੰ ਵੀ ਉੱਥੇ ਬੁਲਾਇਆ ਗਿਆ। ਤੇ initially since the body was unidentified, ਤਾਂ ਬਾਡੀ ਨੂੰ ਸਿਵਲ ਹਸਪੀਟਲ ਮੋਰਚਰੀ 'ਚ ਰਖਾ ਦਿੱਤਾ ਗਿਆ ਕਿਉਂਕਿ ਉਹਦੀ ਕੋਈ ਪਛਾਣ ਵਗੈਰਾ ਨਹੀਂ ਹੋਈ ਸੀਗੀ। ਤੇ ਨੈਕਸਟ ਡੇ ਜਿਹੜੀ ਉਹਦੀ ਬਾਡੀ ਦੀ ਪਛਾਣ ਕੀਤੀ ਗਈ, ਜਿਹੜੀ ਉਹਦੀ ਮਦਰ ਹੈ ਲੜਕੀ ਦੀ, ਗਿਰੀਜਾ ਦੇਵੀ, ਉਹਨਾਂ ਵੱਲੋਂ ਬਾਡੀ ਨੂੰ ਸ਼ਨਾਖਤ ਕੀਤੀ ਗਈ ਤੇ ਉਹਨਾਂ ਨੇ ਦੱਸਿਆ, ਅ, ਜੋ ਸਟੋਰੀ ਪਤਾ ਲੱਗੀ ਕਿ ਜਿਹੜੀ ਅ, ਇਹ ਕੰਚਨ ਕੁਮਾਰੀ ਹੈ, ਇਹ ਇੰਸਟਾ ਤੇ ਇਹਦੇ ਕਾਫੀ ਸਾਰੇ ਫਾਲੋਅਰਸ ਹੈ, ਅਰਾਊਂਡ ਆਲਮੋਸਟ ਚਾਰ ਲੱਖ ਫਾਲੋਅਰਸ। ਤੇ ਵੱਖ-ਵੱਖ ਜੋ ਉਹਦੀ ਮਦਰ ਨੇ ਦੱਸਿਆ ਕਿ ਕਾਫੀ ਇਹ ਰੀਲਾਂ ਵਗੈਰਾ, ਰੀਲਾਂ, ਸਟੋਰੀਜ਼ ਅਪਲੋਡ ਕਰਦੀ ਸੀ ਤੇ ਕਈ ਕਈ ਪ੍ਰੋਮੋਸ਼ਨ ਕੇਸਿਸ 'ਚ ਇੱਧਰ ਉੱਧਰ ਵੀ ਜਾਂਦੀ ਸੀ ਟੂਰ ਵਗੈਰਾ ਤੇ। ਤੇ ਉਹਨਾਂ ਨੇ ਦੱਸਿਆ ਕਿ ਦੋ ਤਿੰਨ ਦਿਨਾਂ ਪਹਿਲਾਂ ਇੱਕ ਅ, ਸਰਦਾਰ ਜੀ ਇਹਨਾਂ ਦੇ ਘਰ ਆਏ ਸੀਗੇ, ਜਿਹਨੇ ਆਪਣਾ ਨਾਮ ਅੰਮ੍ਰਿਤਪਾਲ ਸਿੰਘ ਦੱਸਿਆ ਸੀ ਐਂਡ ਉਹਨੇ ਕਿਹਾ ਸੀਗਾ ਕਿ ਸਾਨੂੰ ਕਿਸੇ ਬਠਿੰਡਾ 'ਚ ਕਿਸੇ ਸ਼ੋਰੂਮਸ ਦੀ ਪ੍ਰਮੋਸ਼ਨ ਲਈ ਕਿ ਸਾਡੇ ਬਠਿੰਡਾ ਆ ਕੇ ਪ੍ਰਮੋਸ਼ਨ ਕਰੋ। Then eventually Shri agreed ਤੇ ਉਸਨੇ ਅ, ਅ, ਜਿਹੜਾ ਅੰਮ੍ਰਿਤਪਾਲ ਹੈ, ਅ, ਅੰਮ੍ਰਿਤਪਾਲ ਨੇ ਫਿਰ ਨੌਂ ਤਰੀਕ ਨੂੰ ਦੁਬਾਰਾ ਜਦੋਂ ਉਹਨੂੰ ਕੰਟੈਕਟ ਕੀਤਾ ਤੇ ਕਮਲਾ ਨੇ ਆਪਣੀ ਮਦਰ ਨੂੰ ਦੱਸਿਆ ਕਿ ਮੈਂ ਇਸ ਪ੍ਰਮੋਸ਼ਨ ਦੇ ਲਈ ਬਠਿੰਡੇ ਜਾ ਰਹੀ ਹਾਂ ਤੇ ਮੈਂ ਕੰਮ ਕਰਕੇ ਵਾਪਸ ਆ ਜਾਊਂਗੀ। ਬਟ ਉਹਦੀ ਮਦਰ ਕਹਿੰਦੀ ਹੈ ਕਿ ਰਾਤ ਨੂੰ ਗਿਆਰਾਂ ਵਜੇ ਤੋਂ ਬਾਅਦ ਇਹਦਾ ਆਪਣੀ ਬੇਟੀ ਨਾਲ ਕੋਈ ਕੰਟੈਕਟ ਨਹੀਂ ਹੋਇਆ। ਸੋ ਦੌਰਾਨੇ ਤਫਤੀਸ਼, ਕਿਉਂਕਿ ਸਾਨੂੰ ਕੁਝ ਸੀਸੀਟੀਵੀ ਫੁਟੇਜਸ ਵੀ ਮਿਲ ਗਈਆਂ ਸੀ, ਕੁਝ ਇਹਦੀ ਹਿਊਮਨ ਇੰਟ ਤੋਂ, ਲੁਧਿਆਣੇ ਤੋਂ ਵੀ ਅਸੀਂ ਪਤ- ਪਤਾ ਵਗੈਰਾ ਕੀਤਾ। So after forming various teams ਸਾਨੂੰ ਦੌਰਾਨੇ ਤਫਤੀਸ਼ ਪਤਾ ਲੱਗਿਆ ਕਿ ਅੰਮ੍ਰਿਤਪਾਲ ਨੇ ਜਿਹੜੇ ਸੱਤ ਔਰ ਅੱਠ ਨੂੰ ਇਹਦੇ ਘਰ ਗਿਆ ਸੀ, ਪਰ ਬਾਅਦ 'ਚੋਂ ਵਾਪਸ ਵਾਪਸ ਉਹਦੇ ਨਾਲ ਕਨਵਰਸੇਸ਼ਨ ਹੀ ਆ ਗਿਆ ਸੀਗਾ। ਤੇ ਉਸ ਤੋਂ ਬਾਅਦ ਨੌਂ ਤਰੀਕ ਨੂੰ ਇਹਨੇ ਕਾਰ ਪ੍ਰਮੋਸ਼ਨ ਦੇ ਬਹਾਨੇ ਆਪਣੇ ਦੋਸਤ ਟੀ ਰੋਡ ਹਰੀਕੇ ਪੱਤਣ, ਜ਼ਿਲ੍ਹਾ ਤਰਨਤਾਰਨ, ਇਹਨਾਂ ਦੋਨਾਂ ਨੂੰ ਅ, ਇਹਦੇ ਨਾਲ ਲੁਧਿਆਣੇ ਫੋਲੋ ਕਰਾ ਕੇ ਬਠਿੰਡਾ ਵੱਲ ਲੈ ਕੇ ਆਏ। ਇਹ ਜਿਹੜੀ ਕਮਲਾ ਕਮਲਾ ਲੜਕੀ ਹੈ, ਇੱਥੇ ਲੈ ਆਏ ਤੇ ਫਿਰ ਉਹਨੂੰ ਇੱਕ ਇੱਕ ਉਹਦੀ ਗੱਡੀ ਨੂੰ ਠੀਕ ਕਰਾਉਣ ਦੇ ਬਹਾਨੇ ਇੱਕ ਗੈਰੇਜ 'ਚ ਲੈ ਗਏ। ਉੱਥੇ ਕਾਫੀ ਟਾਈਮ ਇਹ ਉਸ ਗੈਰਾਜ 'ਚ ਅ, ਮਤਲਬ ਬੈਠੇ ਰਹੇ ਤੇ ਉਸ ਤੋਂ ਬਾਅਦ ਇਹਨਾਂ ਨੇ ਪੂਰਾ ਪਲਾਨ ਕੀਤਾ ਹੋਇਆ ਸੀਗਾ ਕਿ ਇਹਨੂੰ ਕਿਸ ਤਰ੍ਹਾਂ ਅਸੀਂ ਇਹਦਾ ਮਰਡਰ ਕਰਨਾ ਹੈ। ਫਿਰ ਇਹਨਾਂ ਨੇ ਸੁਨਸਾਨ ਜਗ੍ਹਾ ਆਪਣੇ ਪੁੱਚੋ ਦੇ ਏਰੀਆ 'ਚ ਲਿਜਾ ਕੇ ਇਹਦੇ ਗਲੇ ਨੂੰ ਫਾਹਾ ਲਾ ਕੇ, ਸਟ੍ਰੈਂਗੂਲੇਟ ਕਰਕੇ ਇਹਦਾ ਮਰਡਰ ਕਰ ਦਿੱਤਾ। ਤੇ ਉਸ ਤੋਂ ਬਾਅਦ ਇਹਨਾਂ ਨੇ ਫਿਰ ਦੁਬਾਰਾ ਅ, ਪੂਰੀ ਪਲੈਨਿੰਗ ਕਨਸਪੀਰੇਸੀ ਦੇ ਨਾਲ ਜਿਹੜੀ ਕਮਲਾ ਨੂੰ ਉਹਦੀ ਉਹਦੀ ਬਾਡੀ ਨੂੰ ਪਿੱਛੇ ਸਿੱਟ ਕੇ ਜਿਹੜੀ ਆਦੇਸ਼ ਦੀ ਪਾਰਕਿੰਗ ਹੈ, ਉੱਥੇ ਉਹਨਾਂ ਨੇ ਗੱਡੀ ਲਾਤੀ, because ਦੇ ਥਾਟ ਕਿ ਅਗਰ ਰੋਡ ਤੇ ਛੱਡਾਂਗੇ ਤੇ ਜਲਦੀ ਹੀ ਡਿਟੈਕਟ ਹੋ ਜਾਏਗਾ ਤੇ ਕਿਸੇ ਨਾ ਕਿਸੇ ਤਰ੍ਹਾਂ clues will reach to them. So ਇਸ ਪਲੈਨਿੰਗ ਦੇ ਤਹਿਤ ਇਹਨਾਂ ਨੇ ਆਦੇਸ਼ ਦੀ ਪਾਰਕਿੰਗ 'ਚ ਗੱਡੀ ਨੂੰ ਪਾਰਕ ਕਰ ਦਿੱਤਾ ਤੇ ਉਸ ਤੋਂ ਬਾਅਦ ਉਹ ਦੋਨੋਂ ਉੱਥੋਂ ਫਰਾਰ ਹੋ ਗਏ। ਤੇ using various human and technical input ਅਸੀਂ ਇਹਨਾਂ ਦੋਨਾਂ ਨੂੰ ਕੱਲ ਰਾਤੀ ਅਰਾਊਂਡ ਇੱਕ ਵਜੇ ਦੇ ਕਰੀਬ ਜਿਹੜੇ ਅ, ਅ, ਨਿਮਰਤਜੀਤ ਔਰ ਜਸਪ੍ਰੀਤ ਹੈ, ਇਹਨਾਂ ਦੋਨਾਂ ਨੂੰ ਕਾਬੂ ਕੀਤਾ ਹੈ, ਇਹਨਾਂ ਦੀ ਅਰੈਸਟ ਪਾਈ ਹੈ। ਹੁਣ ਅਸੀਂ ਇਹਨਾਂ ਦਾ ਰਿਮਾਂਡ ਲੈ ਕੇ ਅੱਗੇ ਦੇਖਾਂਗੇ ਕਿ ਕੀ ਕੀ ਇਹਨਾਂ ਦਾ ਹੋਰ ਇਹਦੇ 'ਚ ਐਂਗਲ ਸੀਗਾ ਔਰ ਜਿਹੜਾ ਇਹਦਾ 'ਚ ਕਨਸਪੀਰੇਟਰ ਹੈ ਅੰਮ੍ਰਿਤਪਾਲ ਮਹਿਰੋਂ, ਅ, ਉਹਨੂੰ ਵੀ ਅਸੀਂ ਫੜਨ ਲਈ ਪ੍ਰੋਪਰ ਟੀਮਾਂ ਲਾਈਆਂ ਹੋਈਆਂ ਸੋ that ਇਹ ਪੂਰਾ ਸਰਕਲ ਕੰਪਲੀਟ ਹੋਏ। ਤੇ ਹੁਣ ਤੱਕ ਦੀ ਤਫਤੀਸ਼ ਇਹੀ ਪਤਾ ਲੱਗਿਆ ਕਿ ਜਿਹੜੇ ਇਹ ਦੋਨੋਂ ਹੈਗੇ ਅੰਮ੍ਰਿਤਪਾਲ ਦੇ ਨਾਲ ਦੇ ਐਸੋਸੀਏਟ ਜਿਹੜੇ ਅਸੀਂ ਫੜੇ ਹੈ, they were doing the role moral policing. ਇਹਨਾਂ ਦਾ ਕਹਿਣਾ ਹੈ ਕਿ ਜਿਹੜੀ ਕਮਲਾ ਕੌਰ ਹੈ, ਇਹ ਪਿੱਛੋਂ ਹੀ ਕੰਚਨ ਦੇਵੀ ਹੈ ਤੇ ਕਮਲਾ ਕੌਰ ਦੀ ਆਈਡੀ ਬਣਾ ਕੇ ਸਾਡੇ ਯੂਥ ਨੂੰ ਅਕੋਰਡਿੰਗ ਟੂ them ਕਿ ਬਹੁਤ ਹੀ ਵਲਗਰ ਵੀਡੀਓਜ਼ ਪਾਉਂਦੀ ਸੀ ਤੇ ਸਾਡਾ ਅੱਗੇ ਦਾ ਯੂਥ ਖਰਾਬ ਹੋ ਰਿਹਾ ਹੈ। ਸੋ ਇਸ ਕਰਕੇ ਅਸੀਂ ਇਹਨਾਂ ਨੂੰ ਪਹਿਲਾਂ ਵੀ ਜਿਹੜਾ ਅੰਮ੍ਰਿਤਪਾਲ ਹੈ ਰੋਕ ਇਹ ਸਾਰਾ ਪਲਾਨ ਕੀਤਾ। That is how they planned this whole conspiracy ਕਿ ਇਹਨੂੰ
ਸਾਥੀ ਫੜੇ ਗਏ, ਉਹਦੇ ਵਿੱਚ ਇੱਕ ਕੰਮ ਮਾਮਲਾ ਦਰਜ ਹੈਗਾ ਦੱਸਿਆ ਗਿਆ।
ਉਹਨਾਂ ਦੀ ਡਿਟੇਲਸ ਚ ਮੈਂ ਤੁਹਾਨੂੰ ਦੱਸਾਂਗੀ। ਤੇ ਜਿਹੜਾ ਜਸਪ੍ਰੀਤ ਸਿੰਘ ਹੈ, ਇਹ ਬੱਤੀ ਕੁ ਸਾਲ ਦਾ ਹੈ ਤੇ ਨਿਮਰਤਜੀਤ ਦਾ ਅ, ਅੰਮ੍ਰਿਤਪਾਲ ਦੇ ਨਾਲ ਹੀ ਇੱਕ ਕੇਸ ਹੈਗਾ, ਅ, ਮੁਕੱਦਮਾ ਨੰਬਰ ਇੱਕ ਸੌ ਇੱਕੀ ਬਟਾ ਦੋ ਹਜ਼ਾਰ ਇੱਕੀ, ਇਹ ਥਾਣਾ ਧਨੌਲਾ, ਜ਼ਿਲ੍ਹਾ ਬਰਨਾਲੇ 'ਚ ਦਰਜ ਹੈ। ਉੱਥੇ ਵੀ ਇਹਨਾਂ ਨੇ ਇੱਕ ਕੋਈ ਡੀ ਐਕਸ ਐਕਸ ਨਾਂ ਦੀ ਮਿਊਜ਼ਿਕ ਪ੍ਰੋਡਿਊਸਰ ਨੂੰ ਉਹਨਾਂ ਨੇ ਬਲੀਵ ਕੀਤਾ ਸੀ ਕਿ ਉਹ ਬੜੀ ਵਲਗਰ ਜਾਂ ਕੁਝ ਇੱਦਾਂ ਦੇ ਵੀਡੀਓਜ਼ ਬਣਾਉਂਦਾ, ਤੇ ਉਹਨਾਂ ਨੂੰ ਵੀ ਇਸੇ ਪੈਟਰਨ ਤੇ ਇਹਨਾਂ ਨੇ ਕੋਸ਼ਿਸ਼ ਕੀਤੀ ਸੀ ਤਾਂ ਧਮਕਾਇਆ ਸੀ। ਉਹਦੇ ਤਹਿਤ ਇਹਨਾਂ ਤੇ ਇੱਕ ਪਰਚਾ ਦਰਜ ਹੋਇਆ ਸੀ ਅੰਡਰ ਸੈਕਸ਼ਨ ਤਿੰਨ ਸੌ ਤੇਈ, ਇਕਤਾਲੀ, ਪੰਜ ਸੌ ਛੇ, ਇੱਕ ਸੌ ਅਠਤਾਲੀ, ਇੱਕ ਸੌ ਉਣੰਜਾ, ਥਾਣਾ ਅ, ਧਨੌਲਾ। ਤੇ ਅੰਮ੍ਰਿਤਪਾਲ ਤੇ ਇੱਕ ਹੋਰ ਅਮ- ਅੰਮ੍ਰਿਤਸਰ 'ਚ ਵੀ ਈ ਡਿਵੀਜ਼ਨ ਥਾਣੇ 'ਚ ਦੋ ਹਜ਼ਾਰ ਵੀਹ 'ਚ ਐਫ ਆਈ ਆਰ ਨੰਬਰ ਪੰਜ ਦਰਜ ਹੈ ਅੰਡਰ ਸੈਕਸ਼ਨ ਤਿੰਨ ਸੌ ਸੱਤ, ਚਾਰ ਸੌ ਚੌਂਤੀ, ਸਤਾਈ, ਤਿੰਨ ਸੌ ਤਿੰਨ ਸੌ ਛੇ, ਇੱਕ ਸੌ ਛੇ, ਜਦੋਂ ਇਹਨਾਂ ਨੇ ਹੈਰੀਟੇਜ ਸਟਰੀਟ ਤੇ I think statues ਵਗੈਰਾ ਨੂੰ ਡਿਮੋਲਿਸ਼ ਕੀਤਾ ਸੀਗਾ।
ਮੈਡਮ, ਇਹ ਪੁੱਛੋ ਦੇ ਕਿਸ ਏਰੀਏ 'ਚ ਕੀਤੀ ਗਈ ਹੈ ਵਾਰਦਾਤ? ਕੀ ਉੱਥੇ ਤੁਹਾਨੂੰ ਲੱਗਦਾ ਨਹੀਂ ਪੁਲਿਸ ਦਾ ਸਿਕਿਉਰਿਟੀ ਲੈਪਸ ਹੋਈ ਹੈ, ਇਸ ਤਰ੍ਹਾਂ ਦੀ ਵਾਰਦਾਤ ਕਰਨਾ ਔਰ ਦੂਸਰਾ ਪਾਰਕਿੰਗ 'ਚ ਆਸਾਨੀ ਨਾਲ ਗੱਡੀ ਲਗਾਉਣਾ?
ਦੇਖੋ ਜੀ, ਸਿਕਿਉਰਿਟੀ ਲੈਪਸ ਤਾਂ we'll figure out later, but ਜੋ ਹਲੇ ਤੱਕ ਦੀ ਤਫਤੀਸ਼ 'ਚ ਪਤਾ ਲੱਗਿਆ ਕਿ ਇਹਨਾਂ ਨੇ ਉੱਥੋਂ ਲਿਆ ਕੇ ਜੋ ਉਹਨਾਂ ਨੇ ਪਲਾਨ ਕੀਤਾ ਕਿ ਅਸੀਂ ਕਿਸੇ ਤਰ੍ਹਾਂ ਉਹਨੂੰ ਇੰਟਾਈਸ ਕਰਕੇ ਕਿਸੇ ਹੋਰ ਜਗ੍ਹਾ ਲੈ ਕੇ ਆਵਾਂਗੇ। ਸੋ ਰੈਸਟ ਰਿਗਾਰਡਿੰਗ ਦਿਸ।
ਜਿਹੜਾ ਲੜਕਾ ਗੱਡੀ ਲੈ ਕੇ ਆ ਰਿਹਾ ਹੈ, ਉਹ ਕਿਹੜਾ ਹੈ, ਜਸਪ੍ਰੀਤ ਹੈ ਜਾਂ ਨਿਮਰਜੀਤ?
ਜੀ ਦੇਖੋ, ਇਹਨਾਂ ਕੋਲ ਇੱਕ ਤਾਂ ਗੱਡੀ ਸੀਗੀ ਸਕਾਰਪੀਓ, ਜਿਹੜੀ ਐਨ ਸਕਾਰਪੀਓ ਸੀਗੀ। ਉਹ ਪਹਿਲਾਂ ਇਹ ਜਦੋਂ ਲੁਧਿਆਣੇ ਗਏ ਆ, ਉਸ ਗੱਡੀ 'ਚ ਗਏ ਆ ਤੇ in between they have been changing cars, ਔਰ ਜਦੋਂ ਇਹਨਾਂ ਨੇ ਕ੍ਰਾਈਮ ਕਰ ਦਿੱਤਾ, ਉਸ ਤੋਂ ਬਾਅਦ ਜੋ ਸਾਨੂੰ ਫੁਟੇਜ ਆਇਆ ਕਿ ਜਿਹੜਾ ਜਸਪ੍ਰੀਤ ਹੈ, ਉਹ ਉਹਨੂੰ ਆਦੇਸ਼ ਦੀ ਪਾਰਕਿੰਗ 'ਚ ਗੱਡੀ ਚਲਾ ਕੇ ਛੱਡ ਕੇ ਆਇਆ।
ਐਸਐਸਪੀ ਸਾਹਿਬ, ਇਹ, ਅ, ਲੁਧਿਆਣੇ ਤੋਂ ਅ, ਇਕੱਲੀ ਆਈ ਸੀ ਜਾਂ ਕੋਈ ਨਾਲ ਸੀ?
ਜੀ, ਇਹ ਤਾਂ ਕੱਲੀ ਆਈ ਸੀਗੀ, ਬਟ ਇਹ ਦੋਨੋਂ ਮੁੰਡੇ ਉਹਨੂੰ ਅ, ਉੱਥੇ ਲੈਣ ਗਏ ਸੀਗੇ because she was not aware of Bathinda area, ਤਾਂ ਇਹਨਾਂ ਨੇ ਕਾਈਂਡ ਆਫ ਆਪਣੀ ਗੱਡੀ ਤੇ ਉਹਦੀ ਨਾਲ ਨਾਲ ਆਏ।
ਤੇ ਕਿੱਥੇ ਮਿਲੇ ਇਹਨੂੰ ਰਸਤੇ 'ਚ?
ਮੈਮ, ਜਿਹਨੇ ਪਹਿਲੇ ਕੰਟੈਕਟ ਕੀਤਾ ਸੀ ਅੰਮ੍ਰਿਤਪਾਲ, is it the same Mehron ਜਾਂ ਕੋਈ ਹੋਰ ਸੀਗਾ ਜੀ?
ਇਹ ਜੀ ਅੰਮ੍ਰਿਤਪਾਲ ਮਹਿਰੋਂ ਹੀ ਹੈ, ਜੋ ਇਹਦੀ ਮਦਰ ਨੇ ਸਾਨੂੰ ਬਿਆਨ 'ਚ ਦੱਸਿਆ ਹੈ ਕਿ ਕੁਝ ਦਿਨ ਪਹਿਲਾਂ ਇਹ ਸਾਡੇ ਘਰ ਆਇਆ ਸੀ। ਫਿਰ ਉਹਨੇ ਉਹਦੀ ਆਈਡੈਂਟੀਫਾਈ ਵੀ ਕੀਤਾ ਹੈ, but she had said that ਉਹਨੇ ਇਹਨੂੰ ਕਿਹਾ ਕਿ ਸਾਨੂੰ ਕਿਸੇ ਅ, ਗੱਡੀਆਂ ਦੇ ਪ੍ਰਮੋਸ਼ਨ ਲਈ ਤੈਨੂੰ ਲੈ ਕੇ ਜਾਣਾ। ਸੋ Amritpal Mehron was the first person ਜਿਹਨੇ ਕੰਟੈਕਟ ਕੀਤਾ ਕਮਲਾ।
ਤੇ ਜਿਹੜੇ ਦੋਨੋਂ ਅਰੈਸਟ ਕੀਤੇ ਨੇ ਜੀ, ਆਈ ਮੀਨ, ਉਹ ਕੀ ਨਿਹੰਗ ਹੈਗੇ?
ਅ, ਹਾਂਜੀ, ਇਹ ਨਿਹੰਗ ਬਾਣੀ 'ਚ ਹੀ ਰਹਿੰਦੇ, but as you might have also seen ਕਿ ਉਸ time they were wearing normal clothes.
Ma'am, Amritpal ਕੰਮ ਕੀ ਕਰਦਾ ਹੈ ਕਰਦਾ ਹੈ?
Amritpal ਜੀ, ਹੁਣ ਤਾਂ ਮੈਂ ਵੀ ਇਹਦੀ ਅ, ਜੋ ਹੁਣ ਤੱਕ ਦੇਖਿਆ ਹੈ, ਜੋ ਇਹਦੇ ਤੇ ਐਫ ਆਈ ਆਰਸ ਵੀ ਹੈ, they are doing their own moral policing. ਜਿਵੇਂ ਇਸ ਕੇਸ 'ਚ ਵੀ they are saying ਕਿ ਇਹ ਕੁਝ ਇਮੋਰਲ ਗੱਲਾਂ ਸਾਡੇ ਅਗਲੇ ਯੂਥ ਨੂੰ ਖਰਾਬ ਕਰਨਾ ਚਾਹੁੰਦੀ ਸੀ ਤੇ ਅਸੀਂ ਇਹਨੂੰ ਸਮਝਾਇਆ, ਇਹ ਨਹੀਂ ਹਟੀ। ਤੇ ਪਿਛਲੇ ਕੇਸਿਸ ਤੋਂ ਵੀ ਇਹੀ ਲੱਗ ਰਿਹਾ ਕਿ ਇਹ ਇਸ ਤਰ੍ਹਾਂ ਦਾ ਹੀ ਕੰਮ ਕਰਦੇ।
ਤੇ ਅੰਮ੍ਰਿਤਪਾਲ ਨਾਲ ਵੀ ਜੁੜੇ ਹੋਏ ਕਿ ਨਹੀਂ ਮੈਮ?
ਹਾਂਜੀ?
ਅੰਮ੍ਰਿਤਪਾਲ ਨਾਲ ਵੀ ਜੁੜੇ ਹੋਏ ਲੈਬ ਨਾਲ ਜਿਹੜੇ?
ਨਹੀਂ ਜੀ, ਇਹ ਇਹ ਬੰਦੇ ਦਾ ਨਾਮ ਅੰਮ੍ਰਿਤਪਾਲ ਹੈ, but he is a different entity.
ਕਪੂਰ ਸਾਹਿਬ ਐਮਪੀ ਸ਼ਾਇਦ।
ਨਹੀਂ ਨਹੀਂ ਮੈਮ, ਇਹ ਪੁੱਛ ਰਿਹਾ ਵੀ ਉਹ ਉਹਦੇ ਨਾਲ ਵੀ ਕੋਈ ਲਿੰਕ ਹੈਗੇ ਤੇ ਅੰਮ੍ਰਿਤਪਾਲ ਨਾਲ ਜਾਂ?
ਹਾਂ ਸੀ, ਹਲੇ ਤੱਕ ਤਾਂ ਸਾਨੂੰ ਨਹੀਂ ਪਤਾ, ਬਟ ਇਹ ਡਿਫਰੈਂਟ ਅੰਮ੍ਰਿਤਪਾਲ।
ਇੱਕ ਸੋਸ਼ਲ ਮੀਡੀਆ ਦੇ ਉੱਤੇ ਇੱਕ ਵੀਡੀਓ ਆ ਰਹੀ ਹੈ, ਜੋ ਮੁਕਤਸਰ ਦਾ ਦੱਸ ਰਿਹਾ, ਖੁਦ ਨੂੰ ਪੁਸ਼ਪਿੰਦਰ ਸਿੰਘ ਨਾਮ ਦੱਸ ਰਿਹਾ, ਕਿ ਉਹਦੇ ਵੱਲੋਂ ਵੀ ਇਸ ਤਰੀਕੇ ਦੀ ਜ਼ਿੰਮੇਵਾਰੀ ਤੈਅ ਗਈ।
ਮੈਮ, ਕਾਰ ਨੂੰ ਸੁੰਨੀ ਸੁੰਨੀ
ਜੀ, ਇਸ ਕੇਸ 'ਚ ਹੁਣ ਤੱਕ ਤਾਂ ਜਿਹੜੇ ਬੰਦਿਆਂ ਨੇ mainly those who have murdered her are these two, ਜਿਨ੍ਹਾਂ ਨੂੰ ਅਸੀਂ ਰਾਉਂਡ ਅਪ ਕੀਤਾ ਹੈ। ਤੇ ਹੁਣ ਤੱਕ ਦੀ ਤਫਤੀਸ਼ 'ਚ ਆਇਆ ਹੈ ਕਿ ਇਨੀਸ਼ੀਅਲੀ ਅੰਮ੍ਰਿਤਪਾਲ ਨੇ ਕੰਟੈਕਟ ਕੀਤਾ, ਉਹਦੀ ਹੀ ਇਹਦੇ ਨਾਲ ਪਹਿਲਾਂ ਗੱਲਬਾਤ ਹੋਈ ਸੀ। He had earlier warned her also ਕਿ ਤੂੰ ਆਪਣੀ ਆਈਡੀ ਵਗੈਰਾ ਬੰਦ ਕਰ ਦੇ। ਫਿਲਹਾਲ ਤਫਤੀਸ਼ 'ਚ ਇਹੀ ਹੈ, ਜੇ ਕਿਸੇ ਹੋਰ ਦਾ ਵੀ ਪਤਾ ਲੱਗੇਗਾ ਤੇ we will book them accordingly.
ਇਹ ਕਾਰਵਾਈ
Ma'am, motive इसमें, मैम,
ਮੈਡਮ ਮੈਮ
ਤਾਂ ਥ੍ਰੈਟਨਿੰਗ ਦੇ ਲਈ ਕੀਤੀ ਜਾ ਰਹੀ ਹੈ।
मोटिव क्या है इसमें? सिर्फ ये जो सोशल मीडिया पे कंटेंट ये डालती थी, इसी से नाराजगी थी या कुछ और भी मोटिव हो सकता है इसके पीछे?
अभी तक का मोटिव जी यही पता लगा है कि इनको लगता था कि ये जिस तरह के अपेरेंटली कुछ वल्गर और इमोरल टाइप के और जितने ज़्यादा व्यूज़ इसके बढ़ रहे थे कि ये आ, आगे की यूथ को या हमारे कल्चर को अकॉर्डिंग टू देम कि ये हमारे जो हम अभी तक की तफ्तीश पर पता चला है कि ये कमल कमला कौर भाभी लिख के हमारा जो रिलीजन है उसको भी बदनाम कर रहे हैं।
ਮਤਲਬ ਕੌਰ ਕੌਰ ਸ਼ਬਦ ਤੋਂ ਇਹਨਾਂ ਨੂੰ ਜਿਹੜਾ।
हाँ, सो इनका कहना कहने का यही मतलब है।
ਮੈਮ, ਕਾਰ ਨੂੰ ਸੁੰਨੀ ਜਗ੍ਹਾ ਤੋਂ ਨਾ ਖੜਾ ਕੇ ਕਿਸੇ ਸੀਸੀਟੀਵੀ ਏਰੀਆ ਦੇ ਵਿੱਚ ਖੜਾਉਣਾ ਤੇ ਉਹ ਵੀ ਫੇਸ ਕਵਰ ਕੀਤੇ ਬਿਨਾਂ ਲਿਆ ਕੇ ਖੜਾ ਕੇ ਜਾਣਾ, ਕੀ ਮਤਲਬ ਮਕਸਦ ਕੀ ਉਹਨਾਂ ਦਾ?
ਮੈਡਮ ਮੈਡਮ ਇਹਦੇ ਮੈਡਮ
ਪਪੂਲੈਰਿਟੀ ਚਾਹੁੰਦੇ ਨੇ?
ਦੇਖੋ ਜੀ, ਜੋ ਫੁਟੇਜ ਹੈ ਉਹ ਕਾਫੀ ਅਰਲੀ ਮਾਰਨਿੰਗ ਹੈ, maybe that has also led them to the trap ਕਿ ਉਹ ਆਈਡੈਂਟੀਫਾਈ ਹੋ ਗਏ।
ਤੇ ਮੈਮ, ਉਹਨਾਂ ਨੇ ਪੋਸਟ
ਤੇ ਉਹਨਾਂ ਨੇ ਫੇਸ ਵੀ ਕਵਰ ਨਹੀਂ ਕੀਤਾ ਹੋਇਆ ਜੋ ਸੀਸੀਟੀਵੀ ਏਰੀਆ ਦੇ ਵਿੱਚ ਕੈਮਰਾ ਤੋਂ ਲੱਗਿਆ ਦੱਸਿਆ ਜਾਂਦਾ ਸੀ।
ਨਹੀਂ ਮੈਮ, ਉਹਨਾਂ ਨੇ ਪੋਸਟ ਵੀ ਪਾਈ ਹੈ ਅੰਮ੍ਰਿਤਪਾਲ ਵੀ ਅਸੀਂ ਜ਼ਿੰਮੇਵਾਰੀ ਲੈਂਦੇ ਹੈਗੇ ਆ।
ਮਤਲਬ ਵੀਡੀਓ ਵੀ ਹੈ ਕੋਈ ਇੰਸਟਾ ਤੇ ਵੀ ਕੁਝ you know ਪਿਕਚਰਸ ਵੀ ਸੀ ਦੋ ਉਹਦੇ ਅਕਾਊਂਟ ਚੋਂ ਬਾਅਦ ਚ ਡਿਲੀਟ ਹੋ ਗਏ ਮਾਰਨਿੰਗ ਦੇ ਵਿੱਚ it was removed.
ਵੀਡੀਓ।
But ਦੇ ਵਰ ਅਸੀਂ ਤਾਂ ਜੀ ਕੱਲ ਰਾਤ ਨੂੰ ਉਹਨਾਂ ਨੂੰ ਆਲਰੇਡੀ ਅਰੈਸਟ ਕਰ ਲਿਆ ਸੀ।
ਮੈਡਮ ਮੈਡਮ ਇਹਦੇ 'ਚ ਤੁਸੀਂ ਮੇਰੇ ਦੋ ਗੱਲਾਂ ਹੋ ਰਹੀਆਂ।
ਵਨ ਐਟ ਅ ਟਾਈਮ ਕਰ।
ਤੁਸੀਂ ਕਹਿ ਰਹੇ ਹੋ ਵੀ ਜਿਹੜਾ ਅੰਮ੍ਰਿਤਪਾਲ ਹੈ, ਉਹਨੂੰ ਕਹਿ ਰਹੇ ਸੀ ਪ੍ਰਮੋਸ਼ਨ ਵਾਸਤੇ ਮੇਰੇ ਨਾਲ, ਤੇ ਇੱਕ ਪਾਸੇ ਕਹਿ ਰਹੇ ਵੀ ਰੀਲ ਜਿਹੜੀ ਪਾਉਂਦੀ ਸੀ ਉਹ ਗਲਤ ਸਲਾਹ ਲਈ ਆਉਂਦੀ ਸੀ, ਦੋ ਕ- ਕਤਲ ਦੀ ਵਜ੍ਹਾ ਹੋਈ।
ਹੂੰ ਦੇਖੋ ਜੀ, ਇਹਨਾਂ ਦੀ ਜਿਹੜੀ ਪੁਰਾਣੀ ਜੀ ਇੰਟਰੈਕਸ਼ਨ ਹੁਣ ਤੱਕ ਪਤਾ ਲੱਗੀ ਹੈਗੀ, ਅੰਮ੍ਰਿਤਪਾਲ ਜਿਹੜਾ ਅਹ, ਕਿਹੜੇ ਪਿੰਡ ਦਾ ਹੈ, ਅਹ, ਮਹਿਰੋਂ, ਇਹਨੇ ਉਹਨੂੰ ਪਹਿਲਾਂ ਵੀ ਕਿਹਾ ਸੀਗਾ, ਤੁਸੀਂ ਇਹਦਾ ਜੀ ਅਕਾਊਂਟ ਦੇਖੋ, he is doing all these things. He ਇਹ ਜਿਹੜੇ ਮੁੰਡੇ ਫੜੇ, ਇਹ ਦੱਸਦੇ ਕਿ ਪਹਿਲਾਂ ਵੀ ਇਹਨੇ ਕਿਹਾ ਸੀ ਵੀ ਤੂੰ ਇਹ ਆਪਣੇ ਇਸ ਤਰ੍ਹਾਂ ਦੇ ਵੀਡੀਓਜ਼ ਨਾ ਪਾ, ਆਪਣਾ ਅਕਾਊਂਟ ਡਿਲੀਟ ਕਰ ਦੇ, ਬਟ ਜੋ ਗੱਲ ਇਹਨਾਂ ਦੀ ਨਹੀਂ ਬਣੀ, so they hatched this conspiracy ਕਿ ਕਿਸੇ ਤਰ੍ਹਾਂ ਇਹਨੂੰ ਅਲਿਓਰ ਕਰਕੇ ਅ, ਇੱਥੇ ਲੈ ਕੇ ਆਈਏ ਔਰ ਇਹਦਾ ਕਤਲ ਕਰੀਏ।
ਝੂਠ ਝੂਠ ਬੋਲੇ ਸੀ ਪ੍ਰਮੋਸ਼ਨ ਵਾਸਤੇ, ਝੂਠ ਬੋਲੇ ਸੀ ਸਾਰਾ ਕੁਛ।
ਆਬਵੀਅਸਲੀ ਕ੍ਰਿਮੀਨਲ ਕਨਸਪੀਰੇਸੀ ਤਾਂ ਤਾਂ ਹੀ ਹੋਈ ਨਾ ਜੀ।
ਮੈਡਮ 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 ਇਹਦੇ ਵਿੱਚ ਇਹ ਵੀ ਆਇਆ ਕਿ ਵੀ ਇਹ ਗੱਡੀ ਠੀਕ ਕਰਾਉਣ ਆਈ ਸੀਗੀ ਇੱਥੇ, ਉਹਨਾਂ ਤੋਂ ਗੱਡੀ ਠੀਕ ਕਰਵਾਈ ਹੈ ਇਹਨਾਂ ਨੇ ਕਿਸੇ ਮਾਡਰਨ ਤੋਂ, ਅਹ, ਆਪਣਾ ਕਿਸੇ ਸਟੋਰ ਰਿਪੇਅਰ ਸੈਂਟਰ ਤੋਂ, ਵਰਕਸ਼ਾਪ ਤੋਂ।
ਅਤੇ ਲਾਸਟ ਲੋਕੇਸ਼ਨ ਇਹਦੀ ਮੱਤੀ ਦਾ-
ਲੇਕਿਨ ਉਤੋਂ ਪਤਾ ਲੱਗਿਆ ਕਿ ਇਹ ਗੱਡੀ ਠੀਕ ਕਰਾਉਣ ਆਈ ਸੀਗੀ, ਲੇਕਿਨ ਇਸ ਨੇ ਆਪਦਾ ਜਿਹੜਾ ਅਹ, ਜਿਹੜੀ ਕਮਿਟਮੈਂਟ ਕੀਤੀ ਸੀਗੀ ਕਿ ਮੈਂ ਡਿਲੀਟ ਕਰ ਦੂੰਗੀ, ਲੇਕਿਨ ਉਸ ਤੋਂ ਬਾਅਦ ਆਪਦਾ ਮੋਬਾਈਲ ਨੂੰ ਸੁੱਟਤਾ। ਇਸ ਕਾਰਨ ਕਰਕੇ ਆਪਸ ਵਿੱਚ ਲੜੇ ਨੇ।
ਦੇਖੋ ਜੀ, ਇਨੀਸ਼ੀਅਲੀ
ਕੋਈ ਕੇਸਾਂ ਦੀ ਬੇਅਦਬੀ ਦੀ ਗੱਲ ਵੀ ਚੱਲ ਰਹੀ ਹੈ।
ਇਨੀਸ਼ੀਅਲੀ ਜਿਸ ਗੱਲ ਕਰਕੇ ਉਹ ਮੰਨੀ, ਉਸ ਤੋਂ ਬਾਅਦ ਇਹਨਾਂ ਦੀ ਆਪਸ 'ਚ ਜੋ ਡੀਲ ਹੋਈ, ਕਿਉਂਕਿ ਉਹਦੀ ਗੱਡੀ ਅਹ, ਉਹਨਾਂ ਨੇ ਕਿਹਾ ਕਿ ਤੇਰੀ ਗੱਡੀ ਵੀ ਥੋੜੀ ਬਹੁਤ ਠੀਕ ਕਰਾ ਦਾਂਗੇ, but yes, these are internal things. ਉਹਨੂੰ ਐਂਟਾਈਸ ਇਸੇ ਕਰਕੇ ਕੀਤਾ ਸੀਗਾ ਵੀ ਪ੍ਰਮੋਸ਼ਨ ਦੇ ਬਹਾਨੇ ਇੱਥੇ ਲੈ ਕੇ ਆਈਏ। ਫਿਰ ਇਹਨਾਂ ਦੀ ਜੋ ਆਪਸ ਦੀ ਗੱਲਬਾਤ ਹੈ, ਉਹ ਅਸੀਂ ਤਫਤੀਸ਼ ਦੇ ਸਾਹਮਣੇ ਲੈ ਕੇ ਆਵਾਂਗੇ।
ਜਿਹੜੀ ਵਰਕਸ਼ਾਪ ਦੀ ਤੁਸੀਂ ਗੱਲ ਕਰ ਰਹੇ ਹੋ, ਵਰਕਸ਼ਾਪ ਬਠਿੰਡਾ ਚ ਜਾਂ ਕੁਝ ਹੈ ਜੀ? ਦੂਸਰਾ ਸਵਾਲ ਮੇਰਾ ਇਸ ਨਾਲ ਵੀ ਮਾਰਿਆ ਕਿਸ ਤਰ੍ਹਾਂ ਗਿਆ?
ਇਹ ਜੀ ਵਰਕਸ਼ਾਪ ਬਠਿੰਡਾ ਜ਼ਿਲ੍ਹੇ 'ਚ ਹੈ। ਮੇਰੇ ਲਈ ਬਠਿੰਡਾ ਮੀਨਸ ਦਾ ਡਿਸਟ੍ਰਿਕਟ। ਮੈਂ ਕੁਝ ਉਸ ਤਰ੍ਹਾਂ ਨਹੀਂ ਸਿਵਲ ਕੱਪੜੇ, ਬਟ ਉਹਨੇ ਆਪਣੀ ਸ਼ਰਟ ਦੇ ਥੱਲੇ ਇੱਕ ਉਹ, ਅਹ, ਕੀ ਵਰਡ ਹੁੰਦਾ, ਕਮਰ
ਕਮਰ ਕਸਾਵਾ।
ਕਮਰ ਕੱਸਾ ਰੱਸੀ।
ਕੱਸਾ ਸੀ ਤੇ ਜ- ਗੱਡੀ 'ਚ, ਲੜਕੀ ਦੀ ਗੱਡੀ 'ਚ ਹੀ ਹੋਏ, ਲੜਕੀ ਦੀ ਗੱਡੀ 'ਚ ਸੀ, but initially they had gone in their own.
ਕਰਨਾ ਤਾਂ ਨਿਰਵੇਰੀ ਕਿਤੇ ਵੀ ਕਰ ਸਕਦੇ ਸੀ ਉਹ।
ਜੀ, ਕਤਲ ਜੋ ਇੱਥੇ ਹੋਇਆ, ਮੈਂ ਤਾਂ ਉਹਦਾ ਹੀ ਤੁਹਾਨੂੰ ਦੱਸ ਸਕਦੀ ਹਾਂ।
ਇਹਨਾਂ ਨੂੰ ਅਰੈਸਟ ਕਿਸ ਜਗ੍ਹਾ ਤੋਂ ਕੀਤਾ?
ਹਾਂਜੀ। ਅਰੈਸਟ ਜੀ ਇਹਨਾਂ ਨੂੰ ਭੁੱਚੋ ਦੇ ਏਰੀਆ 'ਚ ਕੀਤਾ ਗਿਆ ਹੈ ਰਾਤੀ ਇੱਕ ਵਜੇ ਦੇ ਕਰੀਬ।
ਲੜਕੀ ਦਾ ਮੋਬਾਈਲ?
ਲੜਕੀ ਦਾ ਮੋਬਾਈਲ ਜੀ ਹਲੇ ਅ, ਨਹੀਂ ਬਰਾਮਦ ਹੋਇਆ, ਬਟ ਅਸੀਂ ਦੋ ਸੌ ਇੱਕ ਜਿਹੜਾ ਡਿਸਟਰਕਸ਼ਨ ਆਫ ਐਵੀਡੈਂਸ ਹੁੰਦਾ ਹੈ, ਉਹ already section F I R 'ਚ ਲਾਇਆ ਹੋਇਆ ਹੈ।
ਬੜੇ ਪਾਰਕਿੰਗ ਵਾਲੀ ਥਾਂ ਤੇ ਕਿੰਨੀ ਦਿਨ ਤੋਂ ਖੜੇ ਖੜੀ ਰਹੀ ਕਾਰ ਜੀ?
ਪਾਰਕਿੰਗ ਦੀ ਜੀ ਅ, ਅ, ਸਾਨੂੰ ਗਿਆਰਾਂ ਸ਼ਾਮ ਨੂੰ ਇਨਫੋਰਮੇਸ਼ਨ ਆਈ ਹੈ, ਤੋਂ ਇੱਕ ਇੱਕ ਦਿਨ ਤਾਂ ਪੂਰਾ ਰਹੀ ਹੈ।
ਇੱਕ ਸਵਾਲ ਹੈ, ਮਰਡਰ ਨੌ ਨੂੰ ਹੋਇਆ ਜਾਂ ਦਸ ਨੂੰ ਹੋਇਆ?
ਮਰਡਰ ਜੀ ਨੌ ਔਰ ਦਸ ਦੀ ਅ, ਤੁਸੀਂ ਦਰਮਿਆਨਾ ਹੀ ਕਹਿ ਸਕਦੇ ਹੋ, because ਉਹਨੂੰ ਨੌ ਨੂੰ ਤਾਂ ਲੈ ਆਏ ਸੀਗੇ, ਦੁਪਹਿਰੋਂ ਚੱਲ ਪਏ ਸੀਗੇ, ਦਸ ਹੀ ਕਹਿ ਸਕਦੇ ਹੋ ਤੁਸੀਂ।
ਬਿਲਕੁਲ ਹੈ ਜੀ ਜੀ।
ਮੈਮ, ਕਦੇ ਇਹਦੇ ਖਿਲਾਫ ਕੋਈ ਕੰਪਲੇਂਟ ਵੀ ਕੀਤੀ ਹੈ ਮਹਿਰੋਂ ਨੇ
ਜਾਂ ਕੋਈ ਹੋਰ ਕੰਪਲੇਂਟ ਕਮਲ ਦੇ ਖਿਲਾਫ ਕੋਈ ਤੁਹਾਡੇ ਪਿੱਛੇ ਫੜ ਹੋਈ?
ਦੇਖੋ ਜੀ, ਇਹ ਨਾ ਤਾਂ ਲੜਕੀ ਸਾਡੇ ਜ਼ਿਲ੍ਹੇ ਦੀ ਹੈ, ਨਾ ਅਕਿਊਜ਼ ਸਾਡੇ ਜ਼ਿਲ੍ਹੇ ਦੇ ਤਿੰਨੋਂ, ਸੋ ਸਾਡੇ ਕੋਲ ਤਾਂ ਕੋਈ ਕੰਪਲੇਂਟ ਨਹੀਂ ਸੀ।
ਮੈਡਮ, ਮੈਂ
ਸਵੇਰੇ ਡੈਡ ਬੋਡੀ ਪੰਜ ਵਜੇ ਆਈ ਹੈ ਜੀ ਪਾਰਕਿੰਗ ਤੇ, ਮਤਲਬ ਰਾਤ ਨੂੰ ਮਰਡਰ ਹੋਇਆ ਜਦੋਂ?
ਮਿਡਨਾਈਟ ਚ, ਮਿਡਨਾਈਟ ਚ ਹੋਇਆ ਜੀ।
ਠੀਕ ਹੈ, ਮਤਲਬ ਮਰਡਰ ਤੋਂ ਪਹਿਲਾਂ ਕੁਛ ਜਾਂ ਬੋਡੀ ਵਗੈਰਾ ਕੋਈ ਦੇ ਸੀ?
ਨਹੀਂ ਜੀ, ਉਹਨਾਂ ਨੇ ਸਟ੍ਰੈਂਗੂਲੇਟ ਕੀਤਾ, ਗਲੇ 'ਚ ਫਾਹਾ ਲਾ।
ਇਸ ਮਾਮਲੇ ਨੂੰ ਤੁਸੀਂ ਤਿੰਨ ਨਾਮਜ਼ਦ ਕੀਤੇ, ਦੋ ਫੜੇ, ਇੱਕ ਫਰਾਰ ਨੇ।
ਜਿਹੜਾ ਤੀਜਾ ਹੈ ਜੀ ਅੰਮ੍ਰਿਤਪਾਲ ਮੈਨਰੋ, ਉਹਨੂੰ ਅ, ਉਹ ਹਲੇ ਨਹੀਂ ਫੜਿਆ ਗਿਆ, ਪਰ ਜਿਨ੍ਹਾਂ ਨੇ ਫਿਜ਼ੀਕਲੀ ਇਹਦਾ ਗਲਾ ਘੋਟ ਕੇ ਇਹਨੂੰ ਮਾਰਿਆ, ਉਹਨਾਂ ਨੂੰ ਅਸੀਂ ਫੜ ਲਿਆ।
ਸਾਜ਼ਿਸ਼ ਕਰਤਾ ਅੰਮ੍ਰਿਤਪਾਲ ਮਹਿਰੋਂ ਹੈ।
ਯੈਸ, ਇੱਕ ਸੌ ਵੀਹ।
ਮੈਡਮ, ਮੈਡਮ।
ਈਓਨ ਗੱਡੀ ਜਿਹੜੀ ਡਿਜ਼ੀਜ਼ ਦੀ ਹੈ, ਉਹਦੇ ਵਿੱਚ ਹੀ ਸਟ੍ਰੈਂਗੂਲੇਸ਼ਨ ਇਹਨਾਂ ਨੇ ਕੀਤਾ।